ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੁਖਮਨੀ ਸਾਹਿਬ ਦੀ ਪਹਿਲੀ ਅਸਟਪਦੀ ਦੀ ਸਤਵੀਂ ਪਉੜੀ ਦੀ ਵਿਚਾਰ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਵਿੱਚ ਜਿਹੜੇ ਪ੍ਰਭੂ ਸਿਮਰਨ ਦੇ ਫਾਇਦੇ ਦੱਸੇ ਗਏ ਨੇ, ਉਹਨਾਂ ਨੂੰ ਸਮਝੀਏ।
ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਪਹਿਲੀ ਤੁਕ ਤੋਂ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਇਸ ਬਾਰੇ ਕੀ ਸਮਝਾਇਆ ਗਿਆ ਹੈ?
ਜੀ, ਇਸ ਦਾ ਸਿੱਧਾ ਮਤਲਬ ਤਾਂ ਇਹ ਹੈ ਕਿ ਪਰਮਾਤਮਾ ਦਾ ਨਾਮ ਯਾਦ ਕਰਨ ਨਾਲ, ਸਿਮਰਨ ਨਾਲ ਜ਼ਿੰਦਗੀ ਦੇ ਕੰਮ ਸਫਲ ਹੁੰਦੇ ਨੇ, ਪੂਰੇ ਹੁੰਦੇ ਨੇ।
ਹਾਂਜੀ।
ਪਰ ਇਸ ਤੋਂ ਵੀ ਮਤਲਬ ਅੱਗੇ ਦੀ ਗੱਲ ਇਹ ਹੈ ਕਿ ਜੇ ਕੰਮ ਪੂਰੇ ਨਾ ਵੀ ਹੋਣ ਨਾ ਕਿਸੇ ਵਜ੍ਹਾ ਕਰਕੇ, ਤਾਂ ਵੀ ਸਿਮਰਨ ਵਾਲਾ ਦੁਖੀ ਨਹੀਂ ਹੁੰਦਾ, ਉਹ ਚਿੰਤਾ 'ਚ ਨਹੀਂ ਪੈਂਦਾ।
ਹਾਂਜੀ। ਹਾਂ, ਜਿਵੇਂ ਅੱਗੇ ਲਿਖਿਆ ਹੈ, ਕਬਹੂ ਨਾ ਝੂਰੇ।
ਬਿਲਕੁਲ, ਕਬਹੂ ਨਾ ਝੂਰੇ। ਉਹਦੀ ਮਾਨਸਿਕ ਅਵਸਥਾ ਐਸੀ ਬਣ ਜਾਂਦੀ ਹੈ ਕਿ ਉਹ ਹਰ ਹਾਲ 'ਚ ਕਹਿ ਲਓ ਸੰਤੁਸ਼ਟ ਰਹਿੰਦਾ ਹੈ।
ਮਤਲਬ ਇਹ ਸਿਰਫ ਬਾਹਰਲੀ ਸਫਲਤਾ ਨਹੀਂ, ਅੰਦਰ ਦੀ ਸ਼ਾਂਤੀ ਦੀ ਗੱਲ ਵੀ ਹੈ, ਨਤੀਜਾ ਭਾਵੇਂ ਜੋ ਮਰਜ਼ੀ ਹੋਵੇ।
ਹਾਂਜੀ।
ਤਾਂ ਫਿਰ ਇਹ ਅੰਦਰੂਨੀ ਅਵਸਥਾ ਹੋਰ ਕਿਵੇਂ ਪੱਕੀ ਹੁੰਦੀ ਹੈ? ਅਗਲੀਆਂ ਤੁਕਾਂ ਨੇ ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ।
ਬਿਲਕੁਲ ਜੀ। ਦੇਖੋ, ਜਿਹੜੇ ਸਿਮਰਨ ਕਰਦੇ ਨੇ ਉਹ ਕੁਦਰਤੀ ਪ੍ਰਭੂ ਦੇ ਗੁਣ ਗਾਉਣ ਵਾਲੀ ਬਾਣੀ ਨਾਲ ਜੁੜ ਜਾਂਦੇ ਨੇ।
ਹਰ
ਹਰ ਗੁਣ ਬਾਣੀ, ਹਾਂਜੀ। ਉਹ ਬਾਣੀ ਪੜ੍ਹਦੇ ਨੇ, ਸੁਣਦੇ ਨੇ, ਵਿਚਾਰਦੇ ਨੇ ਤੇ ਇਸ ਅਭਿਆਸ ਨਾਲ ਨਾਲ ਹੌਲੀ-ਹੌਲੀ ਉਹਨਾਂ ਦਾ ਮਨ ਨਾ ਇੱਕ ਸ਼ਾਂਤ, ਇੱਕ ਅਡੋਲ ਅਵਸਥਾ 'ਚ ਟਿਕ ਜਾਂਦਾ ਹੈ।
ਬਾਣੀ।
ਇਸੇ ਨੂੰ ਸਹਿਜ ਅਵਸਥਾ ਕਿਹਾ ਹੈ।
ਸਹਿਜ,
ਹਾਂਜੀ, ਸਹਿਜ ਸਮਾਨੀ, ਉਸ ਅਵਸਥਾ 'ਚ ਸਮਾ ਜਾਂਦਾ ਹੈ। ਤਾਂ ਮਤਲਬ ਬਾਹਰਲਾ ਅਭਿਆਸ ਯਾਨੀ ਬਾਣੀ ਅੰਦਰਲੀ ਅਵਸਥਾ ਯਾਨੀ ਸਹਿਜ ਨੂੰ ਪੱਕਾ ਕਰਦਾ ਹੈ।
ਅੱਛਾ, ਇਹ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ ਨਾ?
ਬਿਲਕੁਲ।
ਤਾਂ ਇਹ ਸਹਿਜ ਅਵਸਥਾ ਦੇ ਹੋਰ ਕੀ ਅਸਰ ਹੁੰਦੇ ਨੇ?
ਅੱਗੇ ਜ਼ਿਕਰ ਆਂਦਾ ਹੈ ਨਿਹਚਲ ਆਸਨ ਤੇ ਕਮਲ ਬਿਗਾਸਨ ਦਾ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ।
ਹਾਂਜੀ। ਹਾਂਜੀ, ਜਦੋਂ ਮਨ ਸਹਿਜ ਵਿੱਚ ਟਿਕ ਗਿਆ ਨਾ, ਤਾਂ ਉਹ ਨਿਸ਼ਚਲ ਆਸਨ ਉੱਤੇ ਬੈਠ ਜਾਂਦਾ ਹੈ, ਮਤਲਬ ਮਨ ਦਾ ਪੱਕਾ ਟਿਕਾਓ ਹੋ ਗਿਆ, ਉਹ ਭਟਕਦਾ ਨਹੀਂ, ਫਿਰ ਡੋਲਦਾ ਨਹੀਂ। ਸਿਰਫ ਸੋਚਾਂ ਦਾ ਟਿਕਾਓ ਨਹੀਂ, ਸਗੋਂ ਜਿਹੜੇ ਭਾਵਨਾਤਮਕ ਉਤਰਾਅ ਚੜ੍ਹਾਅ ਹੁੰਦੇ ਨੇ ਉਹਨਾਂ ਤੋਂ ਵੀ ਸ਼ਾਂਤੀ ਮਿਲ ਜਾਂਦੀ ਹੈ।
ਅੱਛਾ।
ਤੇ ਜਦੋਂ ਮਨ ਇੰਜ ਟਿਕ ਜਾਂਦਾ ਨਾ, ਤਾਂ ਕੁਦਰਤੀ ਨਤੀਜਾ ਹੁੰਦਾ ਕਮਲ ਬਿਗਾਸਨ।
ਯਾਨੀ ਹਿਰਦਾ ਜਿਹੜਾ ਉਹ ਕਮਲ ਦੇ ਫੁੱਲ ਵਾਂਗ ਖਿੜ ਜਾਂਦਾ ਹੈ।
ਮਤਲਬ ਅੰਦਰ ਇੱਕ ਖੁਸ਼ੀ, ਇੱਕ ਆਨੰਦ, ਇੱਕ ਖੇੜਾ ਬਣਿਆ ਰਹਿੰਦਾ ਹੈ।
ਤਾਂ ਇਹ ਪੂਰੀ ਇੱਕ ਤਰਤੀਬ ਹੈ, ਸਿਮਰਨ ਤੋਂ ਗੁਣ ਗਾਇਨ, ਫਿਰ ਸਹਿਜ, ਫਿਰ ਮਨ ਦਾ ਟਿਕਾਓ ਤੇ ਫਿਰ ਅੰਦਰ ਦਾ ਖੇੜਾ।
ਅੱਛਾ, ਇਸ ਤੋਂ ਵੀ ਅੱਗੇ ਕੋਈ ਅਨੁਭਵ ਹੈ?
ਅੱਗੇ ਲਿਖਿਆ ਹੈ, ਪ੍ਰਭ ਕੈ ਸਿਮਰਨ ਅਨਹਦ ਝੁਨਕਾਰ।
ਇਹ ਅਨਹਦ ਝੁਣਕਾਰ ਕੀ ਚੀਜ਼ ਹੈ ਜੀ?
ਦੇਖੋ, ਅਨਹਦ ਝੁਨਕਾਰ ਨੂੰ ਨਾ ਇੱਕ ਲਗਾਤਾਰ ਚੱਲਣ ਵਾਲੀ ਅੰਦਰੂਨੀ ਧੁਨ ਜਾਂ ਕਹਿ ਲਓ ਰੱਬ ਦੀ ਯਾਦ ਦੀ ਇੱਕ ਨਿਰੰਤਰ ਜਾਗਰੂਕਤਾ ਕਿਹਾ ਗਿਆ ਹੈ।
ਅੱਛਾ, ਲਗਾਤਾਰ।
ਹਾਂਜੀ, ਜਿਹੜੇ ਸਿਮਰਨ ਦੀ ਇਸ ਡੂੰਘੀ ਅਵਸਥਾ 'ਚ ਪਹੁੰਚ ਜਾਂਦੇ ਨੇ, ਉਹਨਾਂ ਦੇ ਅੰਦਰ ਇਹ ਝੁੰਕਾਰ ਹੈ, ਨਾਮ ਦੀ ਧੁਨ ਹਰ ਵੇਲੇ ਚੱਲਦੀ ਰਹਿੰਦੀ ਹੈ।
ਭਾਵੇਂ ਉਹ ਕੋਈ ਵੀ ਕੰਮ ਕਰ ਰਹੇ ਹੋਣ, ਉਹਨਾਂ ਦਾ ਮਨ ਹਮੇਸ਼ਾ ਰੱਬ ਨਾਲ ਜੁੜਿਆ ਰਹਿੰਦਾ ਹੈ। ਤੇ ਇਸ ਅਵਸਥਾ 'ਚ ਜਿਹੜਾ ਸੁੱਖ ਮਿਲਦਾ ਹੈ, ਉਹਦੀ ਕੋਈ ਹੱਦ ਨਹੀਂ। ਜਿਵੇਂ ਕਿਹਾ ਹੈ, ਸੁਖ prabh simran ਕਾ ਅੰਤ ਨਾ ਪਾਰ, ਮਤਲਬ ਬੇਅੰਤ ਸੁੱਖ।
ਵਾਕਈ ਇਹ ਤਾਂ ਬਹੁਤ ਉੱਚੀਆਂ ਅਧਿਆਤਮਿਕ ਗੱਲਾਂ ਨੇ, ਪਰ ਇੱਕ ਸਵਾਲ ਆਉਂਦਾ ਮਨ ਵਿੱਚ ਕਿ ਇਹ ਸਭ ਕੁਝ ਮਿਲਦਾ ਕਿਸ ਨੂੰ ਹੈ? ਕੀ ਇਹ ਸਿਰਫ ਆਪਣੀ ਕੋਸ਼ਿਸ਼ ਨਾਲ ਹੋ ਜਾਂਦਾ?
ਬਹੁਤ ਵਧੀਆ ਸਵਾਲ ਪੁੱਛਿਆ ਜੀ। ਤੇ ਪੌੜੀ ਦਾ ਅੰਤ ਨਾ ਐਸੇ ਗੱਲ ਤੇ ਆਂਦਾ ਹੈ। ਗੁਰੂ ਸਾਹਿਬ ਲਿਖਦੇ ਨੇ, ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਇਆ।
ਅੱਛਾ।
ਇੱਥੇ ਸਾਫ਼ ਹੈ ਕਿ simran ਦੀ ਦਾਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਤੇ ਪ੍ਰਭੂ ਦੀ ਖਾਸ ਮਿਹਰ ਹੁੰਦੀ ਹੈ, ਉਹਦੀ ਕਿਰਪਾ ਹੁੰਦੀ ਹੈ, ਪ੍ਰਭ ਮਇਆ।
ਯਾਨੀ ਇਹ ਬਖਸ਼ਿਸ਼ ਹੈ।
ਹਾਂਜੀ, ਇਹ ਬਖਸ਼ਿਸ਼ ਹੈ, ਇਹ ਸਿਰਫ ਸਾਡੇ ਵੱਸ ਦੀ ਗੱਲ ਨਹੀਂ, ਇਹ ਬਖਸ਼ਿਸ਼ ਹੈ। ਤੇ ਫਿਰ ਗੁਰੂ ਸਾਹਿਬ ਆਪਣੀ ਨਿਮਰਤਾ 'ਚ ਕਹਿੰਦੇ ਨੇ ਕਿ ਉਹ ਆਪ ਅਜਿਹੇ ਭਾਗਾਂ ਵਾਲੇ ਲੋਕਾਂ ਦੀ ਸ਼ਰਨ ਲੈਂਦੇ ਨੇ। ਨਾਨਕ ਤਿਨ ਜਨ ਸਰਨੀ ਪਿਆ, ਉਹਨਾਂ ਦੀ ਸੰਗਤ 'ਚ ਆਉਂਦੇ ਨੇ।
ਤਾਂ ਕੋਸ਼ਿਸ਼ ਤਾਂ ਕਰਨੀ ਹੈ, ਪਰ ਅਸਲ ਪ੍ਰਾਪਤੀ ਮਿਹਰ ਨਾਲ ਹੀ ਹੁੰਦੀ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਸ ਪੌੜੀ ਦਾ ਮੁੱਖ ਸੁਨੇਹਾ ਇਹ ਹੋਇਆ ਕਿ ਪ੍ਰਭੂ ਦਾ simran ਕੰਮ ਤਾਂ ਸਵਾਰਦਾ ਹੀ ਹੈ, ਪਰ ਨਾਲ ਹੀ ਚਿੰਤਾ ਤੋਂ ਮੁਕਤੀ ਦਿੰਦਾ ਹੈ, ਅੰਦਰੂਨੀ ਸ਼ਾਂਤੀ, ਜਿਹਨੂੰ ਸਹਿਜ ਕਿਹਾ, ਉਹ ਦਿੰਦਾ ਹੈ, ਮਨ ਦਾ ਪੱਕਾ ਟਿਕਾਊ ਦਿੰਦਾ ਹੈ ਤੇ ਹਿਰਦੇ 'ਚ ਖੇੜਾ ਲਿਆਂਦਾ ਹੈ।
ਬਿਲਕੁਲ, ਪ੍ਰਭੂ ਦੀ ਮਿਹਰ ਨਾਲ।
ਹਾਂਜੀ, ਸਹੀ ਸਾਰ ਕੱਢਿਆ ਜੀ। ਤੇ ਇੱਥੇ ਨਾ ਇੱਕ ਗੱਲ ਹੋਰ ਸੋਚਣ ਵਾਲੀ ਬਣਦੀ ਹੈ, ਭਾਵੇਂ ਸਿੱਧੇ ਤੌਰ ਤੇ ਨਹੀਂ ਲਿਖੀ, ਕਿ ਅੱਜ ਕੱਲ੍ਹ ਦੀ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੈ, ਜਿੱਥੇ ਧਿਆਨ ਇੰਨਾ ਭਟਕਦਾ ਹੈ, ਉੱਥੇ ਇਹ ਨਿਸ਼ਚਲ ਆਸਨ, ਮਨ ਦੀ ਇਹ ਅੰਦਰੂਨੀ ਸਥਿਰਤਾ ਪੈਦਾ ਕਰਨ ਦਾ ਸਾਡੀ ਰੋਜ਼ ਦੀ ਜ਼ਿੰਦਗੀ ਤੇ ਕੀ ਅਸਰ ਪੈ ਸਕਦਾ ਹੈ?
ਜੀ। ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਜੇ ਮਨ ਅੰਦਰੋਂ ਸ਼ਾਂਤ ਹੋਵੇ, ਟਿਕਿਆ ਹੋਵੇ, ਤਾਂ ਬਾਹਰ ਦੀ ਦੁਨੀਆ ਦੀ ਖਿੱਚੋਤਾਣ ਸਾਨੂੰ ਕਿੰਨਾ ਕੁ ਪਰੇਸ਼ਾਨ ਕਰ ਸਕਦੀ ਹੈ? ਇਹ ਇੱਕ ਸਵਾਲ ਹੈ ਜਿਸ ਤੇ ਆਪਾਂ ਸਾਰੇ ਸੋਚ ਸਕਦੇ ਹਾਂ।
ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੌਡਕਾਸਟ ਵਿੱਚ ਫੇਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।